ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਨਰਾਇਣ ਸਿੰਘ ਜੀ, ਪਿੰਡ ਕਰਮਗੜ੍ਹ, ਜ਼ਿਲ੍ਹਾ ਬਰਨਾਲਾ ਜੀ।
ਨਾਮ ਕਰਨ ਸਿੰਘ, ਨਰਾਇਣ ਸਿੰਘ, ਪਿੰਡ ਆ ਗਿਆ ਕਰਮਗੜ੍ਹ, ਜ਼ਿਲ੍ਹਾ ਬਰਨਾਲਾ, ਸੰਘੇੜਿਆਂ ਤੋਂ ਪੈ ਗਿਆ 2.5-3 ਕਿਲੋਮੀਟਰ ਹਨਾ।
ਨਰਾਇਣ ਸਿੰਘ ਜੀ। ਕਰਮਗੜ੍ਹ, ਜ਼ਿਲ੍ਹਾ ਬਰਨਾਲਾ, 2.5 ਕਿਲੋਮੀਟਰ ਜੀ।
ਤੇ ਮੋਬਾਈਲ ਨੰਬਰ ਆਪਣਾ
ਮੋਬਾਈਲ 8196031693
81960 31693।
31693।
ਜਿਹੜੇ ਆਪਾਂ ਝੋਟੀ ਦੇਖਦੇ ਪਏ ਆ, ਕਿਹੜਾ ਸੂਆ ਸੂਈ ਆ?
ਪਹਿਲਾ ਸੂਆ ਜੀ।
ਪਹਿਲਾ ਸੂਆ ਪਲੂਣ ਸੂਈ ਆ।
ਹਾਂਜੀ, ਬਲੂਨ ਜੀ।
ਇਹ ਆਪਣੀ ਖਰੀਦੀ ਵਜੇ ਕਰਦੀ ਆ?
ਖਰੀਦੀ ਹੋਈ ਜੀ।
ਤੇ ਕਿਹ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ 18 ਦਿਨ ਹੋ ਗਏ ਜੀ।
ਬੱਚਾ ਇਹਦੇ ਪਿੱਛੇ ਕੱਟਾ?
ਕੱਟਾ ਜੀ।
ਠੀਕ ਆ, ਉਹ ਕੱਟਾ ਖੜਾ ਸਾਈਡ ਤੇ ਹਨਾ। ਕਿੰਨਾ ਦੁੱਧ ਹਾਜ਼ਰ ਆ?
ਇਹ 13 ਕਿਲੋ ਤਿਆਰ ਆ ਜੀ ਹੁਣ ਜਮਾਂ।
ਠੀਕ ਆ, ਹੁਣ ਝੋਟੀ ਬਾਜ਼ਾਰ ਲੱਗਿਆ ਹੋਵੇ ਨੂੰ ਹਨਾ।
ਹਾਂਜੀ, ਇਹ ਕੱਲ ਮਨ ਤਿੰਨ 2:30 ਵਜੇ ਸੂਈ ਹੋਈ, ਚੋਈ ਹੋਈ।
ਠੀਕ ਆ, ਆਪਾਂ ਰਾਮਪੁਰੇ ਮੰਡੀ ਪਾਉਣ ਦਾ ਇਰਾਦਾ ਸੀ ਪਹਿਲਾਂ।
ਮੰਡੀ ਉਹਨੇ ਰਾਤ ਹੀ ਅੱਜ ਰਾਮਪੁਰੇ ਜੀ, ਫਿਰ ਇਹ ਗਏ ਨਹੀਂ ਜੀ, ਮੌਸਮ ਜਿਹਾ ਖਰਾਬ ਸੀ ਜੀ।
ਠੀਕ ਹੈ। ਸੋ ਵੀਰੋ 1 ਤਰੀਕ ਅੱਜ, ਕੀ ਯਾਰ ਵੀਰ ਕਹਿੰਦੇ ਖਾਣੀ ਸਿੱਧੀ ਛੱਡੀ ਬੈਠੇ ਆ, ਵਾਕਈ ਸਿੱਧੀ ਛੱਡੀ ਵੀ ਆ ਇਹ। ਕੱਲ 2:30-3 ਵਜੇ ਦੀ ਚਵਾਈ ਜਿਹੜੀ ਹੋਈ ਵੀ ਹੈ ਹਨਾ, ਕਿਉਂਕਿ ਮੰਡੀ ਪਾਉਣੀ ਕਰਕੇ ਫਿਰ ਬਾਜ਼ਾਰ ਲਾਉਣਾ ਪੈਂਦਾ ਹੈਗਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਜ਼ਾਰ ਝੋਟੀ ਨੂੰ ਲੱਗਿਆ ਵਾ। ਸੋ ਲੇਵਾ ਵਗੈਰਾ ਦੇਖੋ ਸੋਹਣਾ। ਤੇ ਕਿੰਨਾ ਕੁ ਦੁੱਧ ਹਾਜ਼ਰਾ ਥੱਲੇ ਦੇ?
13 ਕਿਲੋ ਜਮਾ ਤਿਆਰ ਹੈ ਜੀ।
13 ਕਿਲੋ ਦੁੱਧ ਜਮਾ ਹਾਜ਼ਰਾ।
ਹਾਂਜੀ ਹਾਂਜੀ।
ਤੇ ਥੋੜਾ ਲੇਵਾ ਦਾ ਬੰਦ ਰੱਖਦੀ ਹੈ ਹਨਾ।
ਹਾਂਜੀ, ਮੈਂ ਬੰਦ ਦੀ ਜੀ, ਦੁੱਧ ਹੈਗਾ ਜੀ।
ਦੰਦੋਂ ਕਿਵੇਂ ਆ?
ਦੁੱਧ ਦੋ ਆ ਜੀ।
ਦੋ ਦੰਦ ਜਮਾ।
ਹਾਂਜੀ।
ਪਤਾ ਤਾਂ ਨਹੀਂ ਕਿਹੜੇ ਟੀਕੇ ਦੀ ਆਪ ਇਹ?
ਇਹ ਨਹੀਂ ਪਤਾ ਜੀ, ਉਹ ਧਨੌਲੇ ਵਾਲੇ ਮੇਲੇ ਤੋਂ ਫਾਸਟ ਆਈ ਹੈ, ਛੇਵਾਂ ਨੰਬਰ ਆਇਆ ਜੀ।
ਠੀਕ ਆ, ਕਟਰੂਆਂ ਦੇ ਵਿੱਚ ਉਦੋਂ।
ਹਾਂਜੀ, ਠੀਕ ਹੈ ਜੀ।
ਠੀਕ ਹੈ। ਸੋ ਵੀਰੋ ਧਨੌਲੇ ਮੇਲੇ ਤੇ ਫਸਟ ਆਈ ਵੀ ਆ ਕਟਰੂਆਂ ਦੇ ਵਿੱਚ, ਕਾਫ ਰੈਲੀ ਦੇ ਵਿੱਚ ਹਨਾ, 6ਵਾਂ ਨੰਬਰ ਆਇਆ ਵਾ।
ਛੇਵਾਂ ਨੰਬਰ ਆਇਆ ਜੀ।
ਤੇ 13 ਕਿਲੋ ਦੁੱਧ ਦਾ ਪੰਜਵਾਂ ਨੈਟ ਹੈਗਾ,
ਜਮਾ ਜਮਾ ਜੀ, ਦੋ ਟਾਈਮ ਰਹਿ ਕੇ ਬੰਦਾ ਚੋਲੀ।
ਚਵਾ ਦਾਂਗੇ ਜਮਾ।
ਹਾਂ, ਜਮਾ ਚਵਾ ਦੇ ਜੀ।
ਠੀਕ ਆ, ਧੂਰੀ ਬਾਹਰ ਨੂੰ।
ਅੱਛਾ ਜੀ।
ਸੋ ਵੀਰੋ ਸਿੰਗ ਮੂੰਹ ਮੱਥਾ ਝੋਟੀਆਂ ਦੇਖ ਸਕਦੇ ਹੋ, ਕੁੰਡਾ ਸਿੰਗ ਜਿਹਨੂੰ ਕਹਿੰਦੇ ਆ ਪੰਜਾਬੀ ਚ, ਰੁਪਈਆ ਨਹੀਂ ਲੰਘਦਾ। ਤੇ ਬਾਕੀ ਪਿੱਠ ਪੁੜੇ ਦੇ ਬਣਤਰ ਜਿੰਦ ਜਾਨ ਝੋਟੀ 'ਚ ਬਹੁਤ ਆ। ਤੇ ਲੇਵਾ ਵਗੈਰਾ ਦੇਖੋ ਸਾਫ ਸੁਥਰਾ, ਬਾਜ਼ਾਰ ਝੋਟੀ ਨੂੰ ਲੱਗਿਆ ਵਾ, ਲਾਟ ਵਾਂਗੂ ਚੌਂਕਦੀ ਪਈ ਆ।
ਇੱਥੇ ਬੰਨ ਦੇ।
ਤੇ ਬਰੀਕੀਆਂ ਬਰੂਕੀਆਂ ਪਿੱਠ ਪੁੜੇ ਦੀ ਬਣਤਰ ਤੇ ਨਵਾਂ ਹਣ ਮੂੰਹੋਂ ਦੋ ਦੰਦ ਹਨਾ। ਧਨੌਲੇ ਮੇਲੇ ਤੇ 6ਵੇਂ ਨੰਬਰ ਤੇ ਆਈ ਵੀ ਆ ਇਹ।
ਛੇਵੇਂ ਦੀ।
ਠੀਕ ਹੈ। ਤੇ ਬਾਕੀ ਫੇਸ ਕੁਆਲਿਟੀ ਵਗੈਰਾ ਦੇਖੋ ਜਮਾ ਸਾਫ ਸੁਥਰੀ, ਰਿੰਗ ਸਿੰਗ ਜਿਹਨੂੰ ਕਹਿੰਦੇ ਹੁੰਦੇ। ਬੱਚਾ ਇਹਦੇ ਪਿੱਛੇ ਆ ਗਿਆ ਕੱਟਾ ਹਨਾ। 18-20 ਦਿਨਾਂ ਦੀ ਅੱਜ ਹੈਗੀ ਆ ਸੂਈ ਵੀ। ਤੇ ਮੁੱਲ ਵਾਲੀ ਇਹਦਾ ਕੀ ਰੱਖਿਆ ਆਪਾਂ?
ਮੁੱਲ 2.20 ਹੈ ਜੀ।
2,20,000 ਰੁਪਇਆ। ਸੋ ਵੀਰੋ 2,20,000 ਰੁਪਇਆ ਹੈਗਾ ਰੇਟ। ਸਿੰਗ ਮੂੰਹ ਮੱਥਾ ਦੇਖੋ, ਕੁੰਡਾ ਸਿੰਗ ਹੈਗਾ। ਤੇ ਬਾਕੀ ਥਣ ਹਵਾਨਾ ਨੇੜ ਤੋਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਥਣ ਤੇ ਕਾਫ ਰੈਲੀਆਂ ਵਿੱਚ ਆਈ ਵੀ ਆ। ਸੋਹਣੀ ਝੋਟੀ ਅੱਗੇ ਵਧੀਆ ਬਰੀਡ ਤਿਆਰ ਕਰ ਸਕਦੇ ਹੋ। ਤੇ ਗੱਲ ਕਰ ਮੇਲ ਕਾਫਾ ਥੋੜਾ ਸੰਭਾਈ ਘੱਟ ਕਰੀਏ ਕੱਟੇ ਦੀ ਹਨਾ। ਤੇ ਦੇਖੋ ਹਵਾਨਾ ਹੁਨਾ ਤੇ ਚੋਣ ਚਵਾ ਇੱਕ ਨੰਬਰ ਆ ਜਮਾ।
ਚਵਾਈ ਪੂਰੀ ਇੱਕ ਨੰਬਰ ਹੈ ਜਮਾ ਜੀ।
ਸੋ ਵੀਰੋ ਚੋਣ ਦੇਖ ਸਕਦੇ ਹੋ ਝੋਟੀ ਦਾ, ਆਪਾਂ ਧਾਰਾਂ ਮਾਰ ਕੇ ਦਿਖਾਉਣੇ ਪਏ ਆ। ਤੇ ਬਾਕੀ ਠੰਡੀ ਸੀਲ ਦੇਖੋ ਜਮਾ, ਕਿਆ ਬਾਤ ਆ, ਕੋਈ ਇਹਨੇ ਪੈਰ ਨਹੀਂ ਪੱਟਿਆ ਤੇ ਵਧੀਆ ਖੜੀ ਗਾਲਾ ਕਰਦੀ ਆ। ਤੇ ਮਗਰ ਸਾਨੂੰ ਧਾਰਾਂ ਮਾਰਦੀ ਵੀਰ। ਸੋ ਦੇਖੋ ਧਾਰਾਂ ਦੇਖੋ।
ਮਾਰ ਦੇ, ਦੋਨੇ ਹੱਥਾਂ ਨਾਲ ਮਾਰ ਕੇ ਮਾਰ ਦੇ।
ਬਾਜ਼ਾਰ ਕਰਕੇ ਕਰਦੇ ਥੋੜਾ ਜਿਹਾ।
ਆ ਬਾਜ਼ਾਰ ਲੱਗਿਆ ਵਾ ਨਾ। ਸੋ ਦੇਖੋ ਕਿਆ ਬਾਤਾਂ, ਚੋਣ ਚਵਾ ਇੱਕ ਨੰਬਰ ਆ। ਲਗਭਗ ਦੇਖੀਏ ਕੱਢ ਦੂ ਬਾਲਟੀ ਬਾਜ਼ਾਰ ਤੋਂ ਉੱਪਰ ਦੀ।
ਹਾਂਜੀ, ਜਮਾ ਜੀ।
ਤੇ ਹੁਣ ਆਪਾਂ ਖਾਲੀ ਕਰ ਦੇਣੀ ਦੁਬਾਰਾ ਜਮਾ, ਹਨਾ?
ਹਾਂਜੀ, ਜਮਾ ਖਾਲੀ ਕਰਕੇ ਜੀ, ਟਾਈਮ ਤੋਂ ਟਾਈਮ ਚੋਲੀ ਜਾਵੇ।
ਸੋ ਵੀਰ ਹੁਣ ਮੰਨ ਕੇ ਚਲੋ ਟਾਈਮ ਵੱਜ ਗਏ, ਮੇਰੇ ਹਿਸਾਬ ਨਾਲ 10 ਵੱਜ ਹੋਣਗੇ, ਹਨਾ?
ਹਾਂਜੀ।
ਹੁਣ 10 ਵਜੇ ਜਮਾ ਵੀਰ ਖਾਲੀ ਕਰਨਗੇ ਇਹਨੂੰ। ਸੋ ਦੇਖੋ ਚੋਣ ਚਵਾ ਇੱਕ ਨੰਬਰ ਦਾ ਤੇ ਬੱਚਾ ਇਹਦੇ ਪਿੱਛੇ ਹੈਗਾ ਕੱਟਾ। 2,20,000 ਰੁਪਏ ਹੈਗੇ ਕੀਮਤ। ਤੇ ਨੰਬਰ ਬੋਲ ਦੀ ਵੀਰ ਦੁਬਾਰੇ ਆਪਣਾ।
81960 ਜੀ, 31693।
84960 31693।
31693। ਹਾਂਜੀ।
ਸੋ ਕਿਸੇ ਵੀਰ ਦੇ ਮੁਰ੍ਹਾ ਨਸਲ ਦੀ ਝੋਟੀ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਕਟਿੰਗ ਵਗੈਰਾ ਹੋਈ ਵੀ ਹੈ, ਝੋਟੀ ਪੂਰੀ ਸਾਫ਼ ਸੁਥਰੀ ਹੈ, ਮੂੰਹੋਂ ਦੋ ਦੰਦ ਆ ਜਮਾ ਤੇ ਚੋਣ ਚਵਾ ਦੇਖੋ ਇੱਕ ਨੰਬਰ ਦਾ ਜਮਾ। ਮੂਹਰ ਨਸਲਾਂ 'ਚ ਹੋਰ ਮਾਰਦੀ ਮਾੜੀ ਜਿਹੀ। ਸੋ ਦੇਖੋ ਧਾਰਾ ਵਗੈਰਾ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲ ਜਾਏ ਕਿਸੇ ਨਵੀਂ ਹੋਰ ਵੀਡੀਓ ਨਾਲ।